ਸਾਥੀਓ, ਪਿੰਡ ਬੰਗੀ ਰੁਲਦੂ ਦੇ Sidhu Brothers Dairy farm ਤੇ ਹਾਂ ਅਸੀਂ। ਕਾਫੀ ਵਧੀਆ ਬਣਿਆ ਹੋਇਆ ਇਹ ਪ੍ਰੋਗਰੈਸਿਵ ਫਾਰਮਰ ਦਾ ਇਹ ਡੇਅਰੀ ਫਾਰਮ ਹੈ।
ਹਾਂਜੀ।
ਕਿਸਾਨ ਵੀਰ ਸਰਦਾਰ ਲਖਵਿੰਦਰ ਸਿੰਘ ਸਾਡੇ ਨਾਲ ਨੇ। ਲਖਵਿੰਦਰ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ ਇਸ ਵੀਡੀਓ 'ਚ।
ਤੁਹਾਡਾ ਵੀ ਧੰਨਵਾਦ।
ਲਖਵਿੰਦਰ ਸਿੰਘ ਜੀ, ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਪਸ਼ੂ ਜਿਹੜੇ ਆ, ਜਿਨ੍ਹਾਂ 'ਚ ਜ਼ਿਆਦਾਤਰ ਤੇ ਲਗਭਗ ਸਾਰੀਆਂ ਹੀ ਇਹ HF ਗਈਆਂ ਤੁਹਾਡੇ ਕੋਲ ਹੈਗੀਆਂ ਨੇ ਇੱਥੇ। ਡੇਅਰੀ ਫਾਰਮ ਦੇ ਨਾਲ ਤੁਸੀਂ ਕਦੋਂ ਤੋਂ ਜੁੜੇ ਤੇ ਕਿੰਨੇ ਪਸ਼ੂਆਂ ਤੋਂ ਤੁਸੀਂ ਸ਼ੁਰੂਆਤ ਕੀਤੀ ਸੀ ਜੀ?
ਅਸੀਂ ਡੇਅਰੀ ਫਾਰਮ ਦੇ ਨਾਲ 2008 ਤੋਂ ਜੁੜੇ ਹਾਂ ਘਰ ਤੋਂ।
ਜੀ।
ਹਾਂ, ਤੇ ਅਸੀਂ ਸ਼ੁਰੂਆਤ ਕਰੀ ਸੀਗੀ ਦੋ ਚਾਰ ਪਸ਼ੂਆਂ ਤੋਂ ਸ਼ੁਰੂਆਤ ਕਰੀ ਸੀ।
ਜੀ।
ਸਾਡੇ ਕੋਲੇ ਮੱਝਾਂ ਸੀਗੀਆਂ, ਮੱਝਾਂ ਬਦਲ ਕੇ ਬਸ ਗਾਈਆਂ ਰੱਖੀਆਂ।
ਜੀ, ਮੱਝਾਂ ਤੋਂ ਤੁਸੀਂ ਗਈਆਂ ਤੇ ਆਏ।
ਗਾਈਆਂ।
ਤੇ ਉਹ ਕਹਿੰਦੇ ਆ ਵੀ ਗਈਆਂ ਦਾ ਦੁੱਧ ਜਿਹੜਾ ਹੈ ਉਹ ਗੁਣਵੱਤਾ ਪੱਖੋਂ ਥੋੜਾ ਜਿਹਾ ਘੱਟ ਰਹਿ ਜਾਂਦਾ ਹੈ, ਤੇ ਫਾਇਦੇ ਦੀ ਗੱਲ ਵੀ ਜਿਹੜੀ ਕਰਦੇ ਆ, ਉਹ ਕਹਿੰਦੇ ਆ ਵੀ ਉਸ ਦੁੱਧ ਦੇ ਵਿੱਚ ਜ਼ਿਆਦਾ ਮੁਨਾਫਾ ਹੈ। ਘਿਓ ਵੀ ਆਮ ਤੌਰ ਤੇ ਆਮ ਧਾਰਨਾ ਜਿਹੜੇ ਆਮ ਲੋਕਾਂ ਦੀ ਹੈ ਵੀ ਉਹ ਵਾਲਾ ਦੁੱਧ, ਘਿਓ ਜਿਹੜਾ ਹੈ ਉਹ ਵਧੀਆ ਹੁੰਦਾ ਹੈਗਾ, ਭਾਵੇਂ ਕਿ ਕਮਾਈ ਅਸੀਂ ਦੇਖੀਏ ਘਿਓ ਜਿਹੜਾ ਮਹਿੰਗਾ ਜਿਹੜਾ ਹੈ ਉਹ ਗਈਆਂ ਦਾ ਹੀ ਵਿਕਦਾ ਹੈ। ਇਹਦੇ 'ਚ ਜੋ ਗੁਣਵੱਤਾ ਤੇ ਜੋ ਔਸ਼ਧੀ ਗੁਣ ਹੈ ਇਹਦੇ 'ਚ ਜ਼ਿਆਦਾ ਹੁੰਦੇ ਆ। HF ਗਈਆਂ ਦੀ ਗੱਲ ਕਰਦੇ ਆ ਤਾਂ ਇਹਨਾਂ ਦੀ ਪਛਾਣ ਕੀ ਹੈ? ਕਿਉਂਕਿ ਆਮ ਤੌਰ ਤੇ ਡੱਬ ਖੜੱਬੀ ਰੰਗ ਦੀਆਂ ਗਈਆਂ ਨੂੰ HF ਗਈਆਂ ਸਮਝ ਲਿਆ ਜਾਂਦਾ ਹੈਗਾ, ਤੇ ਬਹੁਤ ਸਾਰੇ ਕਿਸਾਨ ਵੀਰ ਪਹਿਲੇ ਵਾਰੀ ਜਦੋਂ ਖਰੀਦਦੇ ਆ ਪਸ਼ੂ ਸ਼ੁਰੂ ਕਰਨ ਦੇ ਲਈ ਗਲਤੀ ਕਰ ਜਾਂਦੇ ਆ, ਭੁਲੇਖਾ ਖਾ ਜਾਂਦੇ ਆ, ਗੁੰਮਰਾਹ ਹੋ ਜਾਂਦੇ ਆ। ਤੁਸੀਂ ਕੀ ਕਹੋਗੇ?
ਜਿਹੜੀਆਂ HF ਗਾਵਾਂ ਜੀ, ਪਹਿਲਾਂ ਤਾਂ ਇਹਨਾਂ ਨੂੰ ਸਾਰਾ ਇਹੀ ਸਮਝਣਾ ਪਊਗਾ ਵੀ ਆਪਣਾ ਜਿਹੜਾ ਵਾਤਾਵਰਨ ਹੈ ਇਹਨਾਂ ਦੇ ਕਿੰਨਾ ਕੁ ਅਨੁਕੂਲ ਹੈ, ਆਪਣੇ ਕੋਲੇ ਜਿਹੜਾ ਪ੍ਰਬੰਧ ਹੈ ਕਿਹੋ ਜਿਹਾ ਗਾ, ਕਿਉਂਕਿ ਜਿਹੜਾ ਘਰਾਂ ਦੇ ਵਿੱਚ ਪ੍ਰਬੰਧ ਇਹਨਾਂ ਲਈ ਸਹੀ ਨਹੀਂ ਗਾ।
ਜੀ।
ਜੇ ਆਪਾਂ ਬਾਹਰ ਫਾਰਮ ਕਰਦੇ ਹਾਂ ਖੇਤਾਂ ਦੇ ਵਿੱਚ ਤਾਂ ਉੱਥੇ ਜ਼ਿਆਦਾ ਸਹੀ ਹੈ।
ਹੂੰ।
ਤੇ HF ਗਾਂ ਜਿਹੜੀ ਲੰਮਾ ਟਾਈਮ ਦੁੱਧ ਦੇਣ ਵਾਲੀ ਨਸਲ ਹੈਗੀ।
ਜੀ।
ਤੇ ਦੁੱਧ ਕਾਫੀ ਵਧੀਆ ਦਿੰਦੀ ਹੈ, ਸਾਰੀਆਂ ਨਸਲਾਂ ਨਾਲੋਂ ਵੱਧ ਦਿੰਦੀ ਹੈ। ਤੇ ਇਹਦਾ ਜਿਹੜਾ ਹੈਗਾ ਫੈਟ ਵੀ ਵਧੀਆ ਹੈਗੀ, ਜ਼ਿਆਦਾ ਫੈਟ ਜ਼ਿਆਦਾ ਵੀ ਨਹੀਂ ਤੇ ਜ਼ਿਆਦਾ ਘੱਟ ਵੀ ਨਹੀਂ। ਕੋਈ 3.8, 3.9, 4.2, 4.5 ਤੱਕ ਫੈਟ ਗਾਵਾਂ ਦੀ ਹੁੰਦੀ ਹੈ, ਜਿਹੜਾ ਕਿ ਵਧੀਆ ਦੁੱਧ ਆਪਾਂ ਨੂੰ ਲੱਗਦਾ ਹੈ। ਮੱਝਾਂ ਦਾ ਦੁੱਧ ਵਿੱਚ ਇਹ ਚੀਜ਼ ਹੁੰਦੀ ਹੈ, ਮੱਝਾਂ ਦਾ ਦੁੱਧ ਦੀ ਫੈਟ ਬਹੁਤ ਹੁੰਦੀ ਹੈ।
ਠੀਕ ਹੈ ਜੀ।
ਮੱਝਾਂ ਦਾ ਦੁੱਧ ਵਰਤਣਾ, ਤੁਸੀਂ ਪਾਣੀ ਪਾ ਕੇ ਪਤਲਾ ਕਰਕੇ ਗਰਮ ਕਰਦੇ ਹੋ।
ਹਾਂਜੀ।
ਨਹੀਂ ਆਪਾਂ ਕਹਿ ਦਿੰਦੇ ਹਾਂ ਥੱਲੇ ਲੱਗਦਾ ਦੁੱਧ, ਤਾਂ ਉਹ ਜ਼ਿਆਦਾ ਥੋੜਾ ਹੈਵੀ ਹੁੰਦਾ ਹੈ, ਉਹਦੀ ਫੈਟ ਵੀ ਵੱਧ ਹੁੰਦੀ ਹੈ, ਉਹਦੇ ਰੇਟ ਵੀ ਜ਼ਿਆਦਾ ਹੈ।
ਜੀ, ਬੱਚਿਆਂ ਦੇ ਕਰਕੇ ਵੀ ਆਮ ਤੌਰ ਤੇ ਅਸੀਂ ਸੁਣਦੇ ਹਾਂ ਵੀ ਬੱਚਿਆਂ ਨੂੰ ਦੇਣਾ ਹੀ ਗਈਆਂ ਦਾ ਦੁੱਧ ਹੈ, ਮੱਝਾਂ ਦਾ ਦਿੰਦੇ ਹੀ ਨਹੀਂਗੇ। ਇਸ ਵੇਲੇ ਕਿੰਨੇ ਤੁਹਾਡੇ ਕੋਲੇ ਪਸ਼ੂ ਹੈਗੇ ਨੇ ਜੀ?
ਸਾਡੇ ਕੋਲੇ 85 86 ਜਾਨਵਰ ਹੈ ਜੀ।
85 86 ਜਾਨਵਰ ਨੇ ਜੀ। ਤੇ ਕਿਸ ਤਰ੍ਹਾਂ ਦਾ ਤੁਹਾਡਾ ਇਹ ਫਾਰਮ ਹੈ? ਇਹਦੇ ਉੱਤੇ ਅਸੀਂ ਸੁਵਿਧਾਵਾਂ ਦੇਖ ਰਹੇ ਹਾਂ। ਬਿਲਕੁਲ ਤੁਸੀਂ ਜਿਹੜਾ ਸ਼ੈੱਡ ਬਣਾਇਆ ਹੈ, ਸ਼ੈੱਡ ਦੇ ਵਿੱਚ ਵੀ ਥੜੇ ਜਿਹੜੇ ਉਹ ਪੱਕੇ ਬਣਾਏ ਹੈ। ਆਪਣਾ ਇਹ ਸ਼ੈੱਡ ਤੁਸੀਂ ਬਣਾਇਆ ਹੀ ਲਗਭਗ 8 ਫੁੱਟ ਚੁੱਕ ਕੇ ਬਣਾਇਆ ਹੋਇਆ ਇਹ। ਇਹਦੇ ਸ਼ੈੱਡ ਬਾਰੇ ਤੇ ਇਸ ਫਾਰਮ ਬਾਰੇ ਸਾਨੂੰ ਦੱਸੋ ਜੀ।
ਇਹ ਆਪਾਂ ਇੱਥੇ ਮਿੱਟੀ ਪਾ ਕੇ 8 ਫੁੱਟ ਮਿੱਟੀ ਪਾਈ ਹੋਈ ਹੈ, ਉੱਪਰ ਬਣਾਇਆ ਹੋਇਆ ਜਿਹੜੀ ਫਸਲ ਹੈਗੀ ਆਪਣੇ ਪਾਸੇ ਸੇ ਮੱਕੀ ਹੈਗੀ, ਇਹ 8-9 ਫੁੱਟ ਹਾਈਟ ਕਰਦੀ ਹੈ ਵੱਧ ਤੋਂ ਵੱਧ।
ਜੀ। ਜੀ।
ਤੇ ਮੰਨ ਕੇ ਚੱਲੋ ਵੀ ਇਹ ਮੰਨ ਲਓ ਮੱਕੀ ਦਾ ਜਿੱਥੇ ਤੱਕ ਹਾਈਟ ਹੈ, ਉਦੋਂ ਉੱਤੇ ਗਾਵਾਂ ਫਿਰ ਰਹੀਆਂ।
ਠੀਕ ਹੈ ਜੀ।
ਤੇ ਜਿਹੜੀ ਗਰਮੀਆਂ ਦੇ ਵਿੱਚ ਜ਼ਿਆਦਾਤਰ ਹਵਾ ਤੇਜ਼ ਚੱਲਦੀ ਹੈ ਤਾਂ ਹਵਾ ਕ੍ਰਾਸਿੰਗ ਕਰਦੀ ਹੈ ਵਿੱਚ ਜ਼ਿਆਦਾ।
ਠੀਕ ਹੈ।
ਤੇ ਜਿੰਨੀ ਵਧੀਆ ਹਵਾ ਕ੍ਰਾਸਿੰਗ ਹੋਊਗੀ ਫਾਰਮ ਦੇ ਵਿੱਚ, ਉਨੇ ਹੀ ਵਧੀਆ ਸਟ੍ਰੈਸ ਘੱਟ ਰੱਖੂਗਾ ਪਸ਼ੂ। ਤੇ ਇਹ ਮਾਹੌਲ ਇਹਨਾਂ ਨੂੰ ਬਹੁਤ ਵਧੀਆ ਲੱਗਦਾ।
ਠੀਕ ਹੈ ਜੀ। ਤੇ ਇਹ ਜੋ ਅਸੀਂ ਵੱਡੇ ਪੱਖੇ ਵੇਖ ਰਹੇ ਹਾਂ ਤੇ ਫਿਰ ਫੁਹਾਰਾ ਸਿਸਟਮ ਜਿਹੜਾ ਉਹ ਵੀ ਚੱਲ ਰਿਹਾ ਹੈਗਾ, ਇਹ ਪਸ਼ੂ ਲਈ ਇਸ ਲਈ ਕਿੰਨਾ ਕੁ ਜ਼ਰੂਰੀ ਹੈ?
ਇਹ ਪਸ਼ੂ ਲਈ ਬਹੁਤ ਜ਼ਰੂਰੀ ਹੈ। ਇਹ ਟੈਂਪਰੇਚਰ ਮੰਨ ਕੇ ਚੱਲੋ ਵੀ 30-32 ਡਿਗਰੀ ਤੱਕ ਟੈਂਪਰੇਚਰ ਗਾਵਾਂ ਸੈੱਟ ਰਹਿੰਦੀ ਹੈ।
ਜੀ।
ਤੇ ਉਦੋਂ ਉੱਤੇ ਜਿਹੜਾ ਹੈਗਾ ਗਰਮੀ ਮੰਨਣੀ ਸ਼ੁਰੂ ਕਰ ਦਿੰਦੀ ਹੈ। ਹੁਣ ਜ਼ਿਆਦਾਤਰ ਤਾਂ ਮੰਨ ਲਓ ਵੀ ਇਹਨਾਂ ਨੂੰ 22 ਡਿਗਰੀ, 20-25 ਡਿਗਰੀ ਤੱਕ ਟੈਂਪਰੇਚਰ ਹੀ ਠੀਕ ਰਹਿੰਦਾ ਹੈ।
ਜੀ, ਜੀ।
ਪਰ 30-32 ਡਿਗਰੀ ਤੱਕ ਟੈਂਪਰੇਚਰ 'ਚ ਠੀਕ ਰਹਿੰਦੀਆਂ ਹੈਗੀਆਂ, ਉਦੋਂ ਉੱਤੇ ਸਟ੍ਰੈਸ ਲੈਣਾ ਸ਼ੁਰੂ ਕਰ ਦਿੰਦੀਆਂ ਗਾਵਾਂ।
ਠੀਕ ਹੈ ਜੀ।
ਖਾਣਾ ਘੱਟ ਕਰ ਜਾਂਦੀਆਂ, ਦੁੱਧ ਘੱਟ ਕਰ ਜਾਂਦੀਆਂ, ਫੈਟ ਘੱਟ ਕਰ ਜਾਂਦੀਆਂ। ਤੇ ਇਹਨਾਂ ਲਈ ਜਿਹੜਾ ਹੈਗਾ ਆਪਣਾ ਮੌਸਮ, ਇਹ ਗਰਮੀ ਦੇ 2-3 ਮਹੀਨੇ ਜ਼ਿਆਦਾ ਅਨੁਕੂਲ ਨਹੀਂ ਗਾ।
ਜੀ।
ਇਸ ਲਈ ਇਹ ਸਾਰੇ ਫੌਗਰ ਹੈ, ਸਮੈਕਲਰ ਵੱਜਦੇ ਆ, ਜਿਵੇਂ ਆਪਾਂ ਮੋਟਾ ਬੰਬੀ ਦਾ ਪਾਣੀ ਪਾ ਕੇ ਨਵ੍ਹਾਉਣੇ ਆ।
ਜੀ।
ਫੌਗ ਛੱਡਦੇ ਆ, ਹਵਾ ਜ਼ਿਆਦਾ ਖੁਸ਼ਕ ਹੈ, ਉਹਦੇ 'ਚ ਪਾਣੀ ਦੀ ਮਾਤਰਾ ਘੱਟ ਜਾਂਦੀ ਹੈ।
ਜੀ।
ਤੇ ਆਪਾਂ ਲੋ ਕਹਿ ਦਿੰਦੇ ਆ, ਲੋ ਵਗਦੀ ਹੈ, ਲੋ ਵਗਦੀ 'ਚ ਆਪਾਂ ਫੌਗਰ ਛੱਡਦੇ ਆ।
ਜੀ।
ਫੌਗ ਬਣਾਉਣੇ ਆ ਪਾਣੀ ਦੀ।
ਜੀ।
ਤੇ ਜਿਹੜਾ ਹੈਗਾ ਦੂਜਾ ਸਮੈਕਲਰ ਹੈ, ਉਹ ਆਪਾਂ ਮੋਟੇ ਪਾਣੀ ਨਾਲ ਜ਼ਿਆਦਾਤਰ ਨਵ੍ਹਾਉਣੇ ਆ।
ਠੀਕ ਹੈ ਜੀ।
ਹਾਂ, ਇਹਨਾਂ ਦਾ ਜਿਹੜਾ ਸਿਸਟਮ ਹੈ, ਇਸ ਤਰ੍ਹਾਂ ਸਾਰਾ ਇਹਨਾਂ ਨੂੰ ਠੰਡਾ ਰੱਖਿਆ ਜਾਂਦਾ ਹੈ।
ਜੀ।
ਤੇ ਜਿਵੇਂ ਗਰਮੀ 'ਚ ਆਪਾਂ ਹੁਣ ਵਧੀਆ ਦੁੱਧ ਲਈ ਜਾਂਦੇ ਆ, 800-900 ਲੀਟਰ ਦੁੱਧ ਆਪਣੇ ਕੋਲ ਹੈਗਾ।
ਠੀਕ ਹੈ ਜੀ।
ਤੇ ਸਿਆਲਾਂ ਦੇ ਵਿੱਚ ਆਪਣੇ ਕੋਲ 1400 ਲੀਟਰ ਦੁੱਧ ਹੁੰਦਾ ਹੈ।
ਲਖਵਿੰਦਰ ਸਿੰਘ ਜੀ, ਪਸ਼ੂ ਜਿਹੜੇ ਨੇ ਉਹ ਤੁਹਾਡੇ PDFA ਵੱਲੋਂ ਵੀ ਜੇਤੂ ਰਹੇ ਨੇ। ਪੋਜੀਸ਼ਨਾਂ ਬਹੁਤ ਨੇ ਤੁਹਾਡੇ ਡੇਅਰੀ ਫਾਰਮਿੰਗ ਦੀਆਂ ਗਈਆਂ ਦੀ। ਕਿਹੜੀਆਂ-ਕਿਹੜੀਆਂ ਪੋਜੀਸ਼ਨਾਂ ਇਹਨਾਂ ਨੂੰ ਮਿਲੀਆਂ ਜੀ ਹੁਣ ਤੱਕ?
ਆਪਣੀਆਂ PDFA ਤੋਂ ਮੰਨ ਲਓ ਵੀ ਘੱਟੋ ਘੱਟ ਆਪਣੀਆਂ ਹੈਗੀਆਂ ਨੌ ਪੋਜੀਸ਼ਨ ਹੈ।
ਵਾਹ।
ਨੌ ਪੋਜੀਸ਼ਨ ਹੈ। ਇਹ ਹੈ ਵੀ ਸਾਰੀਆਂ ਆਪਣੀਆਂ ਮੈਨੂੰ ਲੱਗਦਾ ਵੀ 4 ਸਾਲਾਂ ਦੇ ਵਿੱਚ ਹੀ ਹੈ।
ਜੀ।
ਹਾਂ, ਆਪਣੀਆਂ ਦੋ ਤਿੰਨ ਪੋਜੀਸ਼ਨਾਂ ਤਾਂ ਦੁੱਧ 'ਚ ਹੈ।
ਠੀਕ ਹੈ ਜੀ।
ਦੋ ਦੰਦ ਵਹਿੜਾਂ ਦੇ ਵਿੱਚ ਹੈ। ਪਹਿਲੀਆਂ 10ਾਂ ਦੇ ਵਿੱਚ ਹੈ।
ਜੀ।
ਪੰਜਵਾਂ ਨੰਬਰ ਤੋਂ ਲੈ ਕੇ 10ਵੇਂ ਨੰਬਰ ਤੱਕ ਆਈਆਂ ਆਪਣੀਆਂ ਵਹਿੜਾਂ। ਤੇ ਬਾਕੀ ਹੈਗੀਆਂ ਬਿਊਟੀ ਕੰਪੀਟੀਸ਼ਨ ਦੇ ਵਿੱਚ ਹੈ ਦੂਜੀਆਂ ਪੰਜ ਪੋਜੀਸ਼ਨਾਂ।
ਜੀ।
ਜਿਹਦੇ ਵਿੱਚੋਂ ਇੱਕ ਹੀਫਰ ਦੀ ਫਸਟ ਪੋਜੀਸ਼ਨ ਹੈ ਐਤਕੀ। ਤੇ ਪਿਛਲੇ ਸਾਲ 22 ਦੇ ਵਿੱਚ ਸੀਗੀ ਥਰਡ ਪੋਜੀਸ਼ਨ ਇੱਕ ਗਾਂ ਦੀ, ਤੇ ਬਾਕੀ ਨੌਵੀਂ ਪੋਜੀਸ਼ਨਾਂ ਸੀਗੀਆਂ ਤਿੰਨ ਚਾਰ ਗਾਵਾਂ ਦੀਆਂ। ਤੇ ਮਤਲਬ ਵੀ ਆਪਾਂ 4 ਕੁ ਸਾਲਾਂ ਦੇ ਮੇਲਾ ਲੜਨ ਲੱਗੇ ਹੈਗੇ। ਜੀ। ਤੇ ਬਸ ਬਹੁਤ ਵਧੀਆ ਹੈ, ਮਾਲਕ ਦੀ ਮਿਹਰ ਹੈਗੀ। ਅੱਗੇ ਵੀ ਕਾਫੀ ਚੰਗੀਆਂ ਗਾਵਾਂ ਵਧੀਆ ਪਰਫਾਰਮੈਂਸ ਦੇ ਰਹੀਆਂ, ਦੁੱਧ 'ਚ ਵੀ ਦੇ ਰਹੀਆਂ, ਫੈਟ SNF 'ਚ ਵੀ ਵਧੀਆ ਜੀ। ਤੇ ਕਾਫੀ ਅੱਛਾ ਹੈਗਾ।
ਬਹੁਤ ਅੱਛਾ। ਲਖਵਿੰਦਰ ਸਿੰਘ ਜੀ, ਅਸੀਂ ਦੇਖ ਰਹੇ ਹਾਂ ਗਈਆਂ ਜਿਹੜੀਆਂ ਹੈ ਚਰ ਰਹੀਆਂ, ਪਸ਼ੂ ਜਿਹੜੇ ਹੈ ਉਹ ਲੱਗੇ ਹੋਏ ਹੈ ਜੀ ਆਪਣੀ ਖੁਰਾਕ ਖਾਣ। ਖੁਰਾਕ ਦੀ ਬੜੀ ਅਹਿਮੀਅਤ ਹੁੰਦੀ ਹੈ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਤੇ ਉਤਪਾਦਨ ਨੂੰ ਲੈ ਕੇ, ਦੁੱਧ ਉਤਪਾਦਨ ਨੂੰ ਲੈ ਕੇ ਵੀ। ਕਿਸ ਤਰ੍ਹਾਂ ਦੀ ਖੁਰਾਕ ਇਹਨਾਂ ਨੂੰ ਲੋੜੀਂਦੀ ਹੈ ਤੇ ਤੁਸੀਂ ਖੁਰਾਕ ਦੇ ਵਿੱਚ ਡੇਅਰੀ ਫਾਰਮਿੰਗ ਦੇ ਤੌਰ ਤੇ ਕਰ ਰਹੇ ਹੋ, ਕੀ ਖਾਸ ਇਹਨਾਂ ਨੂੰ ਦਿੰਦੇ ਹੋ?
ਇਹਨਾਂ ਨੂੰ ਜ਼ਿਆਦਾਤਰ ਤਾਂ ਸਾਈਲੇਜ ਹੀ ਦਿੱਤਾ ਜਾਂਦਾ ਜੀ ਸਾਰਾ ਸਾਲ। ਜੀ। ਤੇ ਬਾਕੀ ਤੂੜੀ ਦਿੱਤੀ ਜਾਂਦੀ ਹੈ, ਬਾਕੀ ਫੀਡ ਵਧੀਆ ਆਪਾਂ ਬਣਾਉਣੇ ਆਪ ਹੁਣ। ਜੀ। ਪਹਿਲਾਂ ਰੈਡੀਮੇਡ ਪਾਉਂਦੇ ਹੁੰਦੇ ਸੀ ਫੀਡ, ਹੁਣ ਕੁਝ ਟਾਈਮ ਤੋਂ ਆਪ ਬਣਵਾਉਣ ਲੱਗੇ ਹਾਂ। ਜੀ। ਤੇ ਇਹਨਾਂ ਨੂੰ ਫੀਡ ਦਿੰਨੇ ਆ ਸਾਰਾ ਇਹਨਾਂ ਦੇ ਵਜਨ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ। ਤੇ ਵਧੀਆ ਇਹਨਾਂ ਦਾ ਜਿਹੜਾ ਦੇਖਦੇ ਆ, TMR ਨਾਲ ਪਾਉਣੇ ਆ ਪੱਠੇ, ਵੀ ਵਜਨ ਕਰਕੇ ਪਾਉਣੇ ਆ ਪੱਠੇ, ਵੀ ਕਿੰਨੇ ਪੱਠੇ ਖਾ ਰਹੀਆਂ, ਕਿੰਨੇ ਖਾਣੇ ਚਾਹੀਦੇ ਆ, ਘੱਟ ਤਾਂ ਨਹੀਂ ਖਾ ਰਹੀਆਂ, ਜਾਂ ਇਹ ਵੱਧ ਖਾ ਰਹੀਆਂ, ਜਾਂ ਫਿਰ ਉਹ ਸਾਈਲੇਜ 'ਚ ਜ਼ਿਆਦਾ ਪਾਣੀ ਤਾਂ ਨਹੀਂ ਗਾ ਵੀ ਇਹ ਜ਼ਿਆਦਾ ਖਾ ਰਹੀਆਂ ਹੈਗੀਆਂ।
ਠੀਕ ਹੈ ਜੀ।
ਜੀ। ਡਰਾਈ ਮੈਟਰ ਬੇਸ ਦੇ ਉੱਤੇ ਇਹਨਾਂ ਨੂੰ ਆਪਾਂ ਦਿੰਨੇ ਆਂਗੇ ਸਾਰੇ ਪੱਠੇ, ਵੀ ਆਪਾਂ 2.5% ਬਾਡੀ weight ਦੇ ਹਿਸਾਬ ਨਾਲ, 3% ਦੁੱਧ ਦੇ ਹਿਸਾਬ ਨਾਲ।
ਠੀਕ ਹੈ।
ਤੇ ਆਪਾਂ ਉਹ ਕੱਢ ਕੇ ਕੈਲਕੂਲੇਸ਼ਨ ਕਰਕੇ ਹਰ ਮਹੀਨੇ ਚੈੱਕ ਕਰਦੇ ਹਾਂ। ਜੀ। ਗਾਂ ਦਾ ਜਿਵੇਂ ਬਾਡੀ weight ਆਪਾਂ ਦੇਖਦੇ ਹਾਂ ਵੀ ਜ਼ਿਆਦਾ ਘਟਿਆ ਤਾਂ ਨਹੀਂ। ਤੇ ਸਾਰਾ ਕੁਝ ਇਸ ਤਰ੍ਹਾਂ ਹੀ ਪੱਠੇ ਮੰਨ ਲਓ ਵੀ ਕੀ ਪੱਠਿਆਂ 'ਚ ਹੈ, ਕੀ ਫੀਡ 'ਚ ਹੈ, ਸਾਰੀ ਪ੍ਰੋਪਰ ਡਾਈਟ ਸੈੱਟ ਕਰਕੇ ਫਿਰ ਇਹਨਾਂ ਨੂੰ ਦਿੰਦੇ ਹਾਂ।
ਲਖਵਿੰਦਰ ਸਿੰਘ ਜੀ, ਪਸ਼ੂ ਜਦੋਂ ਗੱਭਣ ਹੈ, ਉਦੋਂ ਉਸ ਨੂੰ ਕਿਸ ਤਰ੍ਹਾਂ ਦੇ ਤੁਸੀਂ ਟੀਕਾਕਰਨ, ਕਿਸ ਤਰ੍ਹਾਂ ਦੀ ਦਵਾਈ ਬੂਟੀ ਜਿਹੜੀ ਹੈ ਉਹ ਦਿੰਦੇ ਹੋ? ਫਿਰ ਬੱਚੇ ਤੋਂ ਲੈ ਕੇ, ਵੱਛੀ ਤੋਂ ਲੈ ਕੇ ਫਿਰ ਅੱਗੇ ਜੋ ਅਡਲਟ ਪਸ਼ੂ ਹੈ, ਉਹਨੂੰ ਜੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਕਿਹੜੀ ਕਿਹੜੀ ਪ੍ਰੋਬਲਮ ਆ ਸਕਦੀ ਹੈ ਤੇ ਕਿਵੇਂ ਉਸ ਦਾ ਇਲਾਜ ਕਰਦੇ ਹੋ?
ਜਿਹੜੇ ਸੂਣ ਵਾਲੇ ਪਸ਼ੂ ਆ, ਉਹਨਾਂ ਨੂੰ ਮੰਨ ਲਓ ਵੀ ਅਸੀਂ ਅੱਡ ਇਹਨਾਂ ਦੇ ਪੈਨ ਬਣਾਉਣੇ ਆ, ਗਰੁੱਪ ਬਣਾ ਲੈਂਦੇ ਆ।
ਠੀਕ ਹੈ ਜੀ।
ਵੀ ਜਿਹੜੇ ਜ਼ਿਆਦਾ ਦੁੱਧ ਦੇ ਰਹੇ ਆ ਪਸ਼ੂ, ਉਹ ਇਹਨਾਂ ਦਾ ਇੱਕ ਗਰੁੱਪ ਹੈ।
ਅੱਛਾ ਜੀ।
ਜਿਹੜੇ ਉਦੂੰ ਘੱਟ ਦੇ ਰਹੇ ਆ, ਗੱਭਣ ਹੋ ਗਏ, ਉਹਨਾਂ ਦਾ ਅੱਡ ਗਰੁੱਪ ਹੈ। ਜਿਹੜੇ ਮੰਨ ਲਓ ਵੀ ਆਪਾਂ ਡਰਾਈ ਦੇ ਲਵੇ ਲੈ ਗਏ, ਉਹਨਾਂ ਦਾ ਅੱਡ ਗਰੁੱਪ ਹੈ। ਜੀ। ਉਹਨਾਂ ਦੀ ਉਸੇ ਤਰ੍ਹਾਂ ਹੀ ਫੀਡਿੰਗ ਹੈ। ਜਿਹੜੇ ਪਸ਼ੂਆਂ ਨੇ ਦੁੱਧ ਦੇਣਾ ਹੈ, ਉਹਨਾਂ ਦੀ ਫੀਡ ਵੱਧ ਹੈ। ਜੀ। ਤੇ ਦੂਜਿਆਂ ਦੀ ਉਦੂੰ ਘੱਟ ਹੈ। ਤੇ ਜਿਹੜੇ ਆਪਾਂ ਦੁੱਧ ਹੁਣ ਛੱਡਣੇ ਆ, ਉਹਨਾਂ ਪਸ਼ੂਆਂ ਨੂੰ ਆਪਾਂ ਜਿਹੜੀ ਹੈਗੀ ਹੈ ਤੂੜੀ ਵੱਧ ਕਰ ਦਿੰਦੇ ਆ, ਸਾਈਲੇਜ ਘੱਟ ਕਰ ਦਿੰਦੇ ਆ।
ਠੀਕ ਹੈ ਜੀ।
ਤੇ ਫੀਡ ਹੈ ਜਿਹੜੀ ਉਹ ਡਰਾਈ ਫੀਡ ਪਾਈ ਦੀ ਹੈ, ਜਿਹੜੀ ਡਰਾਈ ਫੀਡ ਸ਼ੁਰੂ ਕਰ ਦਿੰਦੇ ਆ। ਇਹ ਮਿਲਕਿੰਗ ਵਾਲੀ ਫੀਡ ਪੈਂਦੀ ਹੈ, ਇਹਨਾਂ ਨੂੰ ਡਰਾਈ ਕਰ ਦਿੰਦੇ ਆ।
HF ਨਸਲ ਹੈ ਇਹ, ਇਸ ਦੀ ਕੀ ਪਛਾਣ ਹੈ? ਜੇਕਰ ਮੰਡੀ ਦੇ ਵਿੱਚ ਪਸ਼ੂ ਇਹ ਖਰੀਦਣ ਜਾਣਾ ਹੈ, ਖਾਸ ਇਸ ਦੀ ਕਿਹੜੀ ਪਛਾਣ ਦੇਖੀਏ ਤੇ ਕਿਹੜੀਆਂ ਬਿਮਾਰੀਆਂ ਇਹਨਾਂ ਨੂੰ ਆਮ ਤੌਰ ਤੇ ਹੋ ਜਾਂਦੀਆਂ ਹੈ, ਜਿਨ੍ਹਾਂ ਦਾ ਖਿਆਲ ਰੱਖਣਾ ਹੈ?
ਜ਼ਿਆਦਾਤਰ HF ਗਾਵਾਂ ਦੇ ਵਿੱਚ ਪਛਾਣ ਤਾਂ ਇਹਨਾਂ ਦੀ ਦੇਖੋ ਜੀ, ਕਾਲਾ ਡੱਬਾ ਰੰਗ ਹੈ ਇਹਨਾਂ ਦਾ।
ਠੀਕ ਆ ਜੀ।
ਤੇ ਜਿਹੜੇ ਹੈਗੇ ਆ ਇਹਨਾਂ ਦੇ ਮੰਨ ਲਓ ਵੀ ਥੋੜਾ ਜਿਹਾ ਕਰੈਕਟਰ ਦਾ ਫਰਕ ਇਹ ਹੈ ਵੀ ਇਹ ਇਨਟੇਕ ਵਧੀਆ ਕਰਦੀਆਂ, ਜ਼ਿਆਦਾ ਖਾਂਦੀਆਂ ਹੈਗੀਆਂ।
ਠੀਕ ਹੈ ਜੀ।
ਤੇ ਦੁੱਧ ਜ਼ਿਆਦਾ ਦਿੰਦੀਆਂ, ਬਾਡੀ weight ਦੇਸੀ ਨਸਲਾਂ ਨਾਲੋਂ ਇਹਨਾਂ ਦਾ ਵੱਧ ਹੁੰਦਾ ਹੈ। ਬਾਕੀ ਉਹਨਾਂ ਦੇ ਬੰਨ ਹੁੰਦੀ ਹੈ, ਇਹਨਾਂ ਦੇ ਬੰਨ ਨਹੀਂ।
ਜੀ।
ਤੇ ਬਾਕੀ ਜਿਹੜਾ ਹੈਗਾ ਇਹਦਾ ਬਾਡੀ ਦੀ ਸ਼ੇਪ ਹੈ ਥੋੜੀ ਜਿਹੀ ਵੱਖਰੀ ਹੈ, ਇਹਦੀ ਰੀੜ੍ਹ ਦੀ ਹੱਡੀ ਜਮਾਂ ਸਿੱਧੀ ਹੁੰਦੀ ਹੈ। ਤੇ ਮੰਨ ਲਓ ਵੀ ਇਹਦਾ ਜਿਹੜਾ ਹੈਗਾ ਆਪਾਂ ਸਿੰਗ ਦਾਗ ਕੇ ਰੱਖਦੇ ਆ, ਸਿੰਗ ਇਹਦਾ ਪਤਲਾ ਹੁੰਦਾ, ਤਿੱਖਾ ਹੁੰਦਾ ਵੀ ਮਾਰੇ ਨਾ।
ਜੀ।
ਬਾਕੀ ਜਿਹੜਾ ਇਹਦਾ ਅਡਰ ਦੀ ਕੁਆਲਿਟੀ ਹੁੰਦੀ ਹੈ, ਉਹ ਬਹੁਤ ਹੀ ਵਧੀਆ ਫਿਕਸ ਅਡਰ ਜ਼ਿਆਦਾਤਰ ਹੁੰਦਾ ਹੈ।
ਜੀ।
ਤੇ ਇਸ ਤਰ੍ਹਾਂ ਇਹਦੀ ਪਛਾਣ ਹੋ ਜਾਂਦੀ ਹੈ। ਇਹਦਾ ਸਟਰਕਚਰ ਹੈ ਜਿਹੜਾ, ਇਹਦਾ ਬਾਡੀ weight ਹੈ ਦੇਸੀ ਗਾਵਾਂ ਦੇ ਮੁਕਾਬਲੇ ਜ਼ਿਆਦਾ ਹੈ। ਇਹ 7-8 ਕੁਇੰਟਲ, 9 ਕੁਇੰਟਲ ਦੀ ਵੀ ਹੋ ਜਾਂਦੀ ਹੈ।
ਠੀਕ ਹੈ।
ਦੇਸੀ ਗਾਵਾਂ 4.5 ਕੁਇੰਟਲ, 3.5, ਬਸ 4 ਕੁਇੰਟਲ ਇੱਥੇ ਹੀ
ਰਹਿ ਜਾਂਦਾ। ਬਿਮਾਰੀਆਂ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਹੋ ਜਾਂਦੀਆਂ?
ਬਿਮਾਰੀਆਂ ਇਹਨਾਂ ਦੇ ਵਿੱਚ ਦੇਸੀ ਗਾਵਾਂ ਨਾਲੋਂ ਜਾਂ ਆਪਣਾ ਮੱਝਾਂ ਨਾਲੋਂ ਜ਼ਿਆਦਾ ਹੈ। ਜ਼ਿਆਦਾ ਕਿਉਂ ਹੈ? ਇੱਕ ਤਾਂ ਇਹ ਆਪਣੀ ਬਰੀਡ ਨਹੀਂ ਗੀ, ਜੀ, ਬਾਹਰ ਦੀ ਹੈਗੀ। ਤੇ ਇਹਨਾਂ ਦੇ ਵਿੱਚ ਇਹਨਾਂ ਨੂੰ ਮੱਖੀਆਂ ਤੋਂ ਵੀ ਪ੍ਰੋਬਲਮ ਹੈ।
ਠੀਕ ਆ।
ਮੱਛਰ ਤੋਂ ਵੀ ਪ੍ਰੋਬਲਮ ਹੈ। ਤੇ ਚਿੱਚੜ ਤੋਂ ਵੀ ਇਹਨਾਂ ਨੂੰ ਤਿੰਨ ਚਾਰ ਬਿਮਾਰੀਆਂ ਲੱਗਦੀਆਂ ਹੈ। ਜਿਵੇਂ ਮੰਨ ਲਓ ਵੀ ਆਪਾਂ ਮੱਖੀਆਂ ਤੋਂ, ਇਹਨਾਂ ਦਾ ਜੇ ਜ਼ਿਆਦਾ ਮੱਖੀਆਂ ਹੋਣ ਫਾਰਮ ਦੇ ਵਿੱਚ ਤਾਂ ਖੂਨ ਘਟ ਜਾਂਦਾ ਹੈ, ਸਟ੍ਰੈਸ ਲੈਂਦੀਆਂ, ਐਨਾਪਲਾਜ਼ਮਾ ਹੋ ਜਾਂਦਾ ਹੈ, ਪੀਲੀਆ ਹੋ ਜਾਂਦਾ ਕਹਿ ਦਿੰਦੇ ਆ। ਜਿਹੜੇ ਚਿੱਚੜ ਹੈ ਉਹ ਇਹਨਾਂ ਦੇ ਵਿੱਚ ਮੰਨ ਲਓ ਲਹੂ ਮੂਤਣ ਦੀ ਬਿਮਾਰੀ ਕਰ ਸਕਦੇ ਆ, ਥਲੇਰੀਅਸ ਕਰ ਸਕਦੇ ਆ, ਜਿਹੜੀਆਂ ਮਾਰੂ ਬਿਮਾਰੀਆਂ, ਜਿਹਦੇ ਚ ਗਾਵਾਂ ਦਾ ਨੁਕਸਾਨ ਹੁੰਦਾ ਹੈ।
ਜੀ।
ਤੇ ਸਰਾਂ ਦੀ ਬਿਮਾਰੀ ਉਹ ਵੀ ਮੱਖੀਆਂ ਤੋਂ ਹੁੰਦੀ ਹੈ। ਤੇ ਜਿਹੜੇ ਹੈਗੇ ਆ ਬਾਕੀ ਸਾਰੀਆਂ ਬਿਮਾਰੀਆਂ, ਮੂੰਹ ਖੁਰ, ਗਲ ਘੋਟੂ, ਬਲੈਕ ਕੁਆਟਰ, ਉਹ ਸਾਰੀਆਂ ਇਹਨਾਂ 'ਚ ਵੀ ਹੈ ਤੇ ਮੱਝਾਂ 'ਚ ਵੀ ਹੈ। ਪਰ ਮੱਝਾਂ ਨਾਲੋਂ ਵੱਖਰੀਆਂ ਜਿਹੜੀਆਂ ਖੂਨੀ ਪਰਜੀਵੀ ਦੀ ਬਿਮਾਰੀਆਂ ਹੈਗੀਆਂ, ਉਹ ਗਾਵਾਂ ਦੇ ਵਿੱਚ ਜ਼ਿਆਦਾ।
ਠੀਕ ਹੈ।
ਜਿਵੇਂ ਮੰਨ ਲਓ ਥਲੇਰੀਅਸ ਹੈ, ਬਬੇਸ਼ੀਆ ਹੈ, ਐਨਾਪਲਾਜ਼ਮਾ ਹੈ। ਇਹ ਆਪਾਂ ਇਹਦਾ ਬਚਾਅ ਕਰ ਸਕਦੇ ਹਾਂ ਵੀ ਲਗਾਤਾਰ ਆਪਾਂ ਫਾਰਮ ਦੇ ਉੱਤੇ ਮੱਖੀਆਂ ਤੋਂ ਵੀ ਸਪਰੇਅ ਕਰਕੇ ਰੱਖੋ।
ਠੀਕ ਹੈ।
ਜਿਵੇਂ ਆਪਾਂ ਸੈਨੀਟਾਈਜ਼ਰ ਕਰਦੇ ਆ ਫਾਰਮਾਲੀਨ ਨਾਲ, ਸਾਰਾ ਸੈਨੀਟਾਈਜ਼ਰ ਕਰੋ, ਹਫਤੇ ਦੀ ਹਫਤੇ ਕਰੋ ਤੇ ਬਾਕੀ ਮੱਖੀਆਂ ਤੋਂ ਕੰਟਰੋਲ ਰੱਖੋ ਤੇ ਚਿੱਚੜਾਂ ਤੋਂ ਕੰਟਰੋਲ ਰੱਖੋ।
ਹਾਂਜੀ।
ਬਾਹਰੋਂ ਕੋਈ ਕੁੱਤਾ ਬਿੱਲਾ ਇਹਨਾਂ 'ਚ ਚਿੱਚੜ ਨਾ ਬਾਹਲੇ ਲੈ ਕੇ ਆਵੇ।
ਠੀਕ ਹੈ ਜੀ।
ਤੇ ਕਿਉਂਕਿ ਇਹਨਾਂ ਚੀਜ਼ਾਂ ਤੋਂ ਬਚਾਅ ਰੱਖਣਾ ਬਸ। ਤੇ ਬਾਕੀ ਜਿਹੜੀ ਡਾਈਟ ਹੈ, ਬਾਕੀ ਬਾਹਲੀ ਕੋਈ ਪ੍ਰੋਬਲਮ ਹੈ ਨਹੀਂ। ਖੇਤਾਂ ਦੇ ਵਿੱਚ ਫਾਰਮਾਂ ਤੇ ਤਾਂ ਕੋਈ ਖਾਸ ਹੈ ਨਹੀਂ।
ਠੀਕ ਹੈ ਜੀ।
ਪਿੰਡਾਂ ਦੇ ਵਿੱਚ ਚਿੱਚੜ ਦੀ ਜਾਂ ਮੱਖੀ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਜੀ। ਲਖਵਿੰਦਰ ਸਿੰਘ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਇਹਦੀ ਸ਼ੈੱਡ ਦੀ ਆਪਣੇ ਦੀ ਪਾਰਟੀਸ਼ਨ ਕੀਤੀ ਹੋਈ ਹੈ। ਇੱਧਰਲੇ ਪਾਸੇ ਪਾਰਟੀਸ਼ਨ ਜਿਹੜੀ ਹੈ ਉਹ ਵੱਖਰੀ ਹੈ, ਇੱਧਰ ਵੱਖਰੀ। ਕਿਸ ਤਰ੍ਹਾਂ ਇਹਦੇ ਹਿੱਸੇ ਬਣਾਏ ਆ ਸ਼ੈੱਡ ਦੇ ਇਹਨਾਂ ਦੇ ਉੱਠਣ ਬੈਠਣ ਵਾਸਤੇ?
ਇਹਨਾਂ ਦੇ ਹਿੱਸੇ ਐ ਬਣਾਏ ਆ ਜੀ, ਇਹ ਨਾ ਜਿਹੜੀਆਂ ਤਾਂ ਪਹਿਲੇ ਨੰਬਰ 'ਚ ਗਰੁੱਪ 'ਚ ਗਾਵਾਂ ਹੈ ਉਹ ਤਾਂ ਸਾਰੀਆਂ ਹੈਗੀਆਂ ਮੰਨ ਲਓ ਵੀ 40 ਤੋਂ 50 ਲੀਟਰ, 50 ਤੋਂ ਉੱਤੇ ਵੀ ਹੈ ਜਿਹੜੀਆਂ ਦੂਜੇ ਗਰੁੱਪ 'ਚ ਗਾਵਾਂ, ਇਹ ਸਾਰੀਆਂ 40 ਤੋਂ 30 ਲੀਟਰ ਦੇ ਵਿੱਚ।
ਜੀ, ਜੀ, ਜੀ। ਠੀਕ ਹੈ ਜੀ।
ਜਿਹੜੀਆਂ ਤੀਜੇ ਗਰੁੱਪ 'ਚ ਗਾਵਾਂ ਗੱਭਣ ਹੈ ਕੋਈ, ਉਹ ਹੈਗੀਆਂ 30 ਤੋਂ 20 ਦੇ ਵਿੱਚ ਆ ਤੇ ਜਿਹੜੀਆਂ ਚੌਥਾ ਆਪਾਂ ਡਰਾਈ ਕਰਨ ਵਾਲਾ ਹੈ, ਉਹਦੇ ਵਿੱਚ ਚੱਲ ਰਹੀਆਂ ਕੋਈ 12 ਲੀਟਰ ਤੇ 13 ਲੀਟਰ ਤੇ।
ਜੀ। ਜੀ। ਤੇ ਅਸੀਂ ਇਹਨਾਂ ਦੇ ਦੁੱਧ ਉਤਪਾਦਨ ਦੀ ਗੱਲ ਕਰਦੇ ਹਾਂ। ਇੱਕ ਡੇਅਰੀ ਫਾਰਮਰ ਵੱਧ ਤੋਂ ਵੱਧ ਕਿੰਨਾ ਇਹਨਾਂ ਤੋਂ ਉਤਪਾਦਨ ਲੈਂਦਾ ਹੈ ਜੀ? ਤੁਸੀਂ ਕਿੰਨਾ ਲੈ ਰਹੇ ਹੋ? ਆਮ ਜੇਕਰ ਘਰਾਂ ਦੇ ਵਿੱਚ ਰੱਖੀ ਜਾਂਦੀ ਹੈ ਇਹ, ਉਦੋਂ ਫਿਰ ਕਿੰਨਾ ਕੁ ਉਤਪਾਦਨ ਇਹਨਾਂ ਤੋਂ ਲੈ ਲਿਆ ਜਾਂਦਾ ਹੈ?
ਘਰਾਂ ਦੇ ਵਿੱਚ ਵੀ ਚੰਗਾ ਉਤਪਾਦਨ ਦੇ ਰਹੀਆਂ ਗਾਵਾਂ, ਚੰਗੀ ਬਰੀਡ ਹੋ ਗਈ ਹੈ ਵਧੀਆ ਦੁੱਧ ਦੇ ਰਹੀਆਂ, ਚੰਗਾ ਥੋੜੇ ਪਸ਼ੂਆਂ ਤੋਂ ਵੀ ਚੰਗਾ ਦੁੱਧ ਆ ਰਿਹਾ ਪਸ਼ੂ ਘਟੇ ਹੈ, ਪਰ ਪਸ਼ੂਆਂ ਦੇ ਮੁਕਾਬਲੇ, ਘਟਣ ਦੇ ਮੁਕਾਬਲੇ ਦੁੱਧ ਘਰਾਂ ਦੇ ਵਿੱਚ ਜੇ ਪੰਜ ਪਸ਼ੂ ਜਿੰਨਾ ਦਿੰਦੇ ਸੀ, ਓਨਾ ਉਹ ਦੋ ਤੋਂ ਲੈਣਾ ਸ਼ੁਰੂ ਕਰ ਲਿਆ।
ਜੀ, ਜੀ। ਜੀ,
ਮੰਨ ਲਓ ਜਿਵੇਂ ਹੁਣ ਆਪਾਂ ਜੇ ਪਸ਼ੂ ਰੱਖਦੇ, ਆਪਣੇ ਦੇਸੀ ਬਰੀਡਾਂ ਰੱਖਦੇ, ਤਾਂ ਆਪਾਂ ਜਿੰਨਾ ਦੁੱਧ ਹੁਣ ਪਾ ਰਹੇ ਆ, ਆਪਾਂ ਨੂੰ ਘੱਟੋ ਘੱਟ 1500, ਮੰਨ ਲਓ ਵੀ ਨਾ ਬਾਹਲਾ ਤਾਂ 300 400 ਪਸ਼ੂ ਰੱਖਣਾ ਪੈਂਦਾ। ਤੇ ਹੁਣ ਆਪਾਂ ਗਾਵਾਂ ਜਿਹੜੀਆਂ ਹੈਗੀਆਂ ਆਪਣੇ ਕੋਲੇ 53 ਹੈ ਤੇ ਜਿਹਦੇ ਵਿੱਚੋਂ 40 ਮਿਲਕਿੰਗ ਤੇ ਆਪਣੇ ਕੋਲੇ ਗਾਵਾਂ।
ਜੀ, ਜੀ।
40 ਦੇ ਆਪਾਂ 900 ਲੀਟਰ ਦੁੱਧ ਲੈ ਰਹੇ ਹਾਂ ਗਰਮੀ 'ਚ। ਸਿਆਲਾਂ 'ਚ ਆਪਾਂ 1400 ਲੀਟਰ ਦੁੱਧ, 1500 ਲੀਟਰ ਦੇ ਲਗਭਗ ਦੁੱਧ ਲੈਂਦੇ ਸੀ, ਜਿਹੜੀ ਕਿ ਆਪਣੀ ਐਵਰੇਜ ਸੀਗੀ ਟੋਟਲ ਪਰ ਐਨੀਮਲ ਦੀ, ਉਹ 33 ਲੀਟਰ 34 ਲੀਟਰ ਦੀ ਐਵਰੇਜ ਸੀ ਦੋ ਟਾਈਮ ਦੀ ਚੁਆਈ 'ਚ।
ਜੀ।
ਤੇ ਜਿਹੜੀ ਹੈਗੀ ਸੀਗੀ ਹੁਣ ਗਰਮੀਆਂ ਦੀ ਗੱਲ ਕਰੀਏ ਤਾਂ ਆਪਣੀ ਹੁਣ 27 28 ਲੀਟਰ ਦੀ ਐਵਰੇਜ ਹੈ ਤੇ ਮੰਨ ਲਓ ਆਹ 2-3 ਮਹੀਨੇ ਹੁਣ ਆਪਾਂ ਇਹਨਾਂ ਨੂੰ ਦੁੱਧੋਂ ਡਰਾਈ ਵੀ ਕਰਨਾ ਹੈ, ਕਿਉਂਕਿ ਇਹਦੇ ਵਿੱਚ ਹੁਣ ਮੰਨ ਲਓ ਵੀ 100% ਜਿਹੜੀ ਇਹਨਾਂ ਦੀ ਹੈਗੀ ਹੈ AI ਹੋ ਗਈ।
ਜੀ। ਠੀਕ ਹੈ ਜੀ।
ਪਸ਼ੂ ਇਹਦੇ ਵਿੱਚ ਕਾਫੀ 80% ਪ੍ਰੈਗਨੈਂਟ ਹੈ, ਤੇ 10% ਮੰਨ ਲਓ ਵੀ ਹਜੇ ਚੈੱਕ ਕਰਨ ਵਾਲੇ ਹੈ।
ਬਣ ਜਾਣਗੇ, ਠੀਕ ਹੈ ਜੀ।
ਤੇ ਉਹਦੇ ਕਰਕੇ ਇਹ ਜਿਹੜਾ ਹੈਗਾ ਹੁਣ ਇਹਨਾਂ ਦਾ ਮੰਨ ਲਓ ਵੀ ਸੂਆ ਖਤਮ ਹੋਣ ਤੇ ਹੈ, ਤੇ ਇਦੋਂ ਅਗਲੇ ਸੂਏ ਇਹਨਾਂ ਨੇ ਨੌਵੇਂ ਤੋਂ, ਮੰਨ ਲਓ ਅੱਧ ਨੌਵੇਂ ਤੋਂ ਬਾਅਦ ਦੁਬਾਰਾ ਫਿਰ ਬੱਚਾ ਦੇਣੇ ਸ਼ੁਰੂ ਕਰ ਦੇਣੇ।
ਠੀਕ ਹੈ ਜੀ। ਤੇ ਤੁਸੀਂ ਆਪਣੇ ਇਸ ਫਾਰਮ ਦਾ, Sidhu Brothers Dairy farm ਦਾ ਦੁੱਧ ਕਿੱਥੇ ਪਾਉਂਦੇ ਹੋ ਤੇ ਕੀਮਤ ਜਿਹੜੀ ਹੈ ਆਮ ਕਿਸਾਨ ਨੂੰ ਇਹਨਾਂ ਗਈਆਂ ਦੇ ਦੁੱਧ ਦੀ ਕਿੰਨੀ ਕੁ ਮਿਲ ਜਾਂਦੀ ਹੈ ਤੇ ਡੇਅਰੀ ਫਾਰਮਿੰਗ ਦਾ ਦੁੱਧ ਜਿਹੜਾ ਹੈ ਉਹ ਕਿੱਥੇ ਕਿੱਥੇ ਫਿਰ ਪਹੁੰਚਾਇਆ ਜਾ ਸਕਦਾ, ਮੰਡੀਕਰਨ ਕਿਵੇਂ ਕੀਤਾ ਜਾਂਦਾ ਦੁੱਧ ਦਾ?
ਇਹਦਾ ਮੰਡੀਕਰਨ ਆਪਾਂ ਵੇਰਕਾ ਨੂੰ ਦੁੱਧ ਚੁਕਾਉਂਦੇ ਆ।
ਠੀਕ ਹੈ ਜੀ।
ਵੇਰਕਾ ਨੂੰ ਦੁੱਧ ਚੁਕਾਉਂਦੇ ਆ। ਆਪਣਾ ਦੁੱਧ ਹੈ ਜਿਹੜਾ, ਦੁੱਧ ਦਾ ਵੀ ਕੀਮਤ ਦਾ ਸਿਸਟਮ ਇਹ ਹੈ, ਤੁਹਾਡੇ ਕੋਲੇ ਜੇ 300 ਲੀਟਰ ਦੁੱਧ ਹੈ, ਤਾਂ ਉਹਦੇ ਹਿਸਾਬ ਨਾਲ ਦੁੱਧ ਦੀ ਕੀਮਤ ਹੈ, 500 ਲੀਟਰ ਹੈ ਉਹਦੇ ਹਿਸਾਬ ਨਾਲ ਹੈ, ਜੇ ਤੁਹਾਡੇ ਕੋਲੇ 800 1000 ਲੀਟਰ ਹੈ ਉਹਦੇ ਹਿਸਾਬ ਨਾਲ ਹੈ, ਜੇ 2000 ਲੀਟਰ ਹੈ ਉਹਦੇ ਹਿਸਾਬ ਨਾਲ ਹੈ।
ਹਾਂਜੀ, ਜੀ,
ਇਹਦੇ ਵਿੱਚ ਪਿੰਡ ਦੇ ਦੁੱਧ ਤੇ ਡੇਅਰੀ ਫਾਰਮ ਦੇ ਦੁੱਧ ਦੇ ਰੇਟ ਦਾ ਫਰਕ ਮੰਨ ਲਓ ਵੀ ਫੈਟ ਰੇਟ ਦਾ ਜ਼ਿਆਦਾ ਫਰਕ ਨਹੀਂ ਹੁੰਦਾ, ਫੈਟ ਰੇਟ ਤਾਂ ਸ਼ਾਇਦ ਤਕਰੀਬਨ ਸੇਮ ਜਿਹਾ ਹੁੰਦਾ ਗਾ। ਤੇ ਪਰ ਇਹਦੇ 'ਚ ਫਰਕ ਇਹ ਪੈ ਜਾਂਦਾ, ਜੇ ਤੁਹਾਡੇ ਕੋਲ 1000 ਲੀਟਰ ਦੁੱਧ ਹੈ ਤਾਂ ਤੁਹਾਨੂੰ 2.5 ਤੋਂ 3 ਰੁਪਏ ਇਹਦੇ ਇਨਸੈਂਟਿਵ ਦਿੱਤਾ ਜਾਂਦਾ ਕੰਪਨੀ ਵੱਲੋਂ।
ਠੀਕ ਹੈ ਜੀ।
ਉਹ ਤੁਹਾਡੇ ਜਿਹੜੇ ਸਾਰੇ ਖਰਚੇ ਦੇਖ ਕੇ ਦਿੱਤਾ ਜਾਂਦਾ ਹੈ ਵੀ ਤੁਹਾਡਾ ਵੱਡਾ ਪ੍ਰੋਜੈਕਟ ਹੈ, ਇੱਕ ਤੁਸੀਂ ਕਮਰਸ਼ੀਅਲ ਤੌਰ ਤੇ ਕਰ ਰਹੇ ਹੋ ਜੀ, ਵੀ ਤੁਸੀਂ ਇਹ ਨਹੀਂ ਕਰ ਰਹੇ ਵੀ ਆਪਾਂ ਇੱਕ ਧੰਦਾ ਜਿਹੜਾ ਕਰਿਆ, ਕਈ ਵਾਰੀ ਆਪਾਂ ਘਰੇ ਤੋਰਦੇ ਵੀ ਆਪਾਂ ਕੰਮ ਖੇਤੀਬਾੜੀ ਕਰਦੇ ਨਾਲ ਹੈ ਤੇ ਨਾਲ ਆਪਾਂ ਦੋ ਚਾਰ ਪਸ਼ੂ ਰੱਖ ਕੇ ਦੁੱਧ ਪਾਉਣ ਲੱਗ ਗਏ ਕਿਉਂਕਿ ਇਹ ਸਪੈਸ਼ਲੀ ਅਸੀਂ ਇਸੇ ਕੰਮ ਤੇ ਹਾਂ, ਹਾਂ, ਸਾਰਾ ਦਿਨ ਸਾਡਾ 24 ਘੰਟੇ ਸਾਡਾ ਫਾਰਮਿੰਗ ਦਾ ਕੰਮ ਹੀ ਹੈ ਅਸੀਂ ਹੋਰ ਕੰਮ ਨਹੀਂ ਕੋਈ ਕਰਦੇ।
ਹਾਂਜੀ। ਜੀ, ਫੁੱਲ ਟਾਈਮ ਕੰਮ। ਜੀ, ਬਹੁਤ ਵਧੀਆ।
ਇਹ ਚੀਜ਼ ਕਰਕੇ ਰੇਟ ਦਾ ਫਰਕ ਆ ਜਾਂਦਾ ਹੈ, ਸਾਡਾ 40-41 ਰੁਪਏ ਲੀਟਰ ਰੇਟ ਬਣ ਜਾਂਦਾ ਸਾਡੇ ਕੋਲੇ ਦੁੱਧ ਵੱਧ ਹੁੰਦਾ ਹੈ, ਜਿਹੜਾ ਘਰਾਂ ਦੇ ਵਿੱਚ ਹੈਗਾ ਉਹ 36 ਰੁਪਈਆਂ ਤੋਂ ਲੈ ਕੇ 32 ਰੁਪਏ ਲੀਟਰ ਬਣ ਜਾਂਦਾ।
ਜੀ।
ਪਰ ਜੇ ਅਦਰ ਕੰਟਰੀਆਂ ਦੇ ਵਿੱਚ ਦੇਖੀਏ, ਕੋਈ ਮੰਨ ਲਓ ਵੀ ਮਹਾਰਾਸ਼ਟਰ ਹੈ, ਯੂਪੀ ਹੈ, ਬਿਹਾਰ ਹੈ, ਉਹਨਾਂ ਨਾਲੋਂ ਪੰਜਾਬ ਦੇ ਦੁੱਧ ਰੇਟ ਮੰਨ ਲਓ ਵੀ 10 ਰੁਪਏ ਵੱਧ ਹੀ ਹੈ ਕਿਉਂਕਿ ਇਹ ਬਹੁਤ ਵਧੀਆ, ਜਿਵੇਂ ਹਰੀ ਕ੍ਰਾਂਤੀ ਸੀ ਉਵੇਂ ਇਹ ਚਿੱਟੀ ਕ੍ਰਾਂਤੀ ਵੀ ਪੰਜਾਬ 'ਚ ਆ ਰਹੀ ਹੈ।
ਜੀ, ਬਿਲਕੁਲ। ਲਖਵਿੰਦਰ ਸਿੰਘ ਜੀ, ਜਦੋਂ ਅਸੀਂ ਗੱਲ ਕਰ ਰਹੇ ਸੀ, ਤੁਸੀਂ ਸਾਨੂੰ ਬਹੁਤ ਸਾਰੀ ਜਾਣਕਾਰੀ ਇਸ ਨਸਲ ਬਾਰੇ, ਇਸ ਕੰਮ ਬਾਰੇ ਦਿੱਤੀ, ਤੇ ਅਖੀਰ 'ਚ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਡੇਅਰੀ ਫਾਰਮ ਲਾਉਣਾ ਚਾਹੁੰਦੇ ਆ, ਨਵੇਂ ਉਤਪਾਦਕ ਬਣਨਾ ਚਾਹੁੰਦੇ ਆ ਡੇਅਰੀ ਫਾਰਮ ਦੇ ਵਿੱਚ ਦੁੱਧ ਦੇ?
ਜੇ ਨਵੇਂ ਫਾਰਮਰ ਜਿਹੜੇ ਆਉਣਾ ਚਾਹੁੰਦੇ ਆ ਇਹਦੇ ਵਿੱਚ, ਪਹਿਲਾਂ ਤਾਂ ਉਹ ਸਾਰੀਆਂ ਡੇਅਰੀ ਟ੍ਰੇਨਿੰਗਾਂ ਲੈਣ, ਗਵਰਨਮੈਂਟ ਜਿੰਨੀਆਂ ਕਰਾਉਂਦੀ ਹੈ, ਕਿਤੇ ਨਾ ਕਿਤੋਂ ਕੁਝ ਸਿੱਖਣ ਨੂੰ ਮਿਲੂਗਾ ਫਿਰ ਉਹ ਸਾਰਾ ਉਧਰੋਂ ਟ੍ਰੇਨਿੰਗਾਂ ਕਰਕੇ ਆਪਦੇ ਛੋਟੇ ਲੈਵਲ ਦਾ ਫਾਰਮ ਸ਼ੁਰੂ ਕਰਨ, ਕੋਈ 5-10 ਪਸ਼ੂਆਂ ਤੱਕ ਸ਼ੁਰੂ ਕਰ ਲੈਣ।
ਠੀਕ ਹੈ ਜੀ, ਜੀ। ਠੀਕ ਹੈ ਜੀ।
ਫਿਰ ਉਹ ਇੱਕ ਆਪਦਾ ਨਾਲ ਦੇ ਨਾਲ ਕੋਈ ਗੁਰੂ ਵੀ ਧਾਰਨ ਇਸ ਕੰਮ 'ਚ।
ਬਿਲਕੁਲ।
ਕਿਉਂਕਿ ਇਹ ਇੱਕ ਜਿਹੜਾ ਕੰਮ ਹੈ, ਕਿੱਤਾ ਹੈ, ਇਹ ਮੈਂ ਡਾਕਟਰੀ ਲਾਈਨ ਦਾ ਬੰਦਾ ਸੀ, ਮੈਂ ਵੀ ਦੇਖਿਆ ਇੱਕ ਐਕਸਪੀਰੀਅੰਸ ਦਾ ਵੀ ਬਹੁਤ ਵੱਡਾ ਹੈਗਾ ਇਹਦੇ ਵਿੱਚ ਯੋਗਦਾਨ ਹੈ ਕੰਮ ਨੂੰ ਅੱਗੇ ਲਿਜਾਣ ਖਾਤਰ।
ਠੀਕ ਹੈ ਜੀ।
ਤੁਹਾਨੂੰ ਤਜਰਬਾ ਹੋਣਾ ਚਾਹੀਦਾ ਹੈ ਫਾਰਮ ਦਾ। ਫਾਰਮ ਦੇ ਵਿੱਚ ਮਹੀਨੇ ਦੀ ਮਹੀਨੇ ਅਪਡੇਟ ਕਰਨਾ ਪੈਂਦਾ, ਕੁਛ ਨਾ ਕੁਛ ਬਦਲਣਾ ਪੈਂਦਾ ਕੁਛ ਦੇਖਿਆ ਤੁਸੀਂ ਨੂੰ ਪਤਾ ਲੱਗਿਆ ਵੀ ਯਾਰ ਪਸ਼ੂਆਂ ਨੇ ਖਾਣਾ ਘੱਟ ਕਰਤਾ, ਕਿਉਂ ਕਰਤਾ?
ਜੀ। ਹਾਂਜੀ।
ਹੋ ਸਕਦਾ ਮੱਖੀ ਆ ਗਈ ਜ਼ਿਆਦੇ, ਹੋ ਸਕਦਾ ਗਰਮੀ ਜ਼ਿਆਦੇ ਹੋ ਗਈ, ਪਾਣੀ ਪੀਣਾ ਘੱਟ ਕਿਉਂ ਕਰਤਾ, ਵੀ ਪਾਣੀ ਦਾ ਤਾਂ ਨਹੀਂ ਕਿਤੇ TDS ਜ਼ਿਆਦਾ।
ਠੀਕ ਹੈ,
ਕਈ ਫਾਰਮਾਂ ਦੇ ਉੱਤੇ ਦੇਖਿਆ ਪਾਣੀ ਦਾ TDS 15, 16, 1800 ਤੇ ਲਵੇ ਹੁੰਦਾ। 500 ਤੋਂ ਉੱਤੇ TDS ਦਾ ਪਾਣੀ ਪਸ਼ੂ ਨੂੰ ਸਹੀ ਨਹੀਂ, 350 ਤੱਕ ਬੰਦੇ ਨੂੰ ਮਤਲਬ ਕਿ ਕਿਹਾ ਜਾਂਦਾ ਵੀ ਪੀਣਾ ਚਾਹੀਦਾ।
ਠੀਕ ਹੈ,
ਇਹ ਚੀਜ਼ਾਂ ਸਾਰੀਆਂ ਉਹ ਉੱਥੋਂ ਹੀ ਸਿੱਖ ਸਕਦਾ ਜੇ ਜਿਹੜਾ ਬੰਦਾ ਲੰਮੇ ਟਾਈਮ ਤੋਂ ਫਾਰਮਿੰਗ ਕਰਦਾ, ਉਹਦੇ ਤੋਂ ਉਹ ਪੁੱਛੇ, ਉਹਦੇ ਸੁਝਾਅ ਲਵੇ, ਉਹਦੇ ਨਾਲ ਮਿਲ ਕੇ ਚੱਲੇ, ਫਿਰ ਉਹ ਕੋਈ ਫੇਲ ਹੋਣ ਵਾਲਾ ਕਿੱਤਾ ਨਹੀਂਗਾ ਕਾਮਯਾਬ ਹੋਣ ਵਾਲਾ ਕਿੱਤਾ ਹੈ।
ਜੀ,
ਕਦੇ ਵੀ ਪਸ਼ੂ ਖਰੀਦਣਾ, ਉਹਨੂੰ ਵੀ ਉਸ ਢੰਗ ਨਾਲ ਰਾਏ ਲੈ ਕੇ ਖਰੀਦਣਾ, ਕਿਤੋਂ ਵੀ ਖਰੀਦਣਾ ਵੀ ਕਿਹੋ ਜਿਹਾ ਪਸ਼ੂ ਸਾਨੂੰ ਲੈਣਾ ਚਾਹੀਦਾ ਤੇ ਅੱਗੇ ਅਸੀਂ ਕੀ ਕਰਨਾ ਇਹਦੇ ਨਾਲ, ਕਿਵੇਂ ਅਸੀਂ ਬਰੀਡ ਤਿਆਰ ਕਰਨੀ ਹੈ, ਖਵਾਉਣਾ ਅਸੀਂ ਕੀ ਹੈ, ਕਿੰਨਾ ਖਵਾਉਣਾ।
ਹਾਂਜੀ, ਜੀ।
ਹੁਣ ਕਈ ਫਾਰਮਾਂ ਦੇ ਉੱਤੇ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਮਤਲਬ ਕਿ ਮਹਿੰਗੀ ਫੀਡ ਖਵਾ ਰਹੇ ਹੈ, ਹਾਲਾਂਕਿ ਪਸ਼ੂ ਦੀ ਉਹ ਲੋੜ ਨਹੀਂ ਗੀ।
ਠੀਕ ਹੈ ਜੀ।
ਜੇ ਪਸ਼ੂ ਨੂੰ ਘੱਟ ਸਸਤੀ ਫੀਡ ਨਾਲ ਸਰਦਾ, ਤੇ ਜੇ ਤੁਸੀਂ ਮੰਨ ਲਓ ਵੀ 20 ਲੀਟਰ ਵਾਲੀ ਕੋਈ ਗਾਂ ਹੈਗੀ ਤੇ ਫੀਡ ਤੁਸੀਂ 4000 ਤੋਂ 4400, 4500 ਲਵੇ ਪਾਈ ਜਾਂਦੇ ਹੋ, ਤਾਂ ਤੁਹਾਨੂੰ ਪ੍ਰੋਫਿਟ ਨਹੀਂ ਨਿਕਲਣਾ।
ਠੀਕ ਹੈ।
ਇਹ ਸਾਰਾ ਜੇ ਗਾਂ ਤੁਹਾਡੇ ਕੋਲੇ 40-50 ਲੀਟਰ ਦੀ ਹੈ ਤਾਂ ਤੁਸੀਂ 45 ਰੁਪਏ ਕਿਲੋ ਵਾਲੀ ਫੀਡ ਪਾਓ, ਕੋਈ ਦਿੱਕਤ ਨਹੀਂ।
ਜੀ।
ਇਹ ਚੀਜ਼ਾਂ ਦੇਖ ਕੇ ਚੱਲੇ ਤਾਂ ਵਧੀਆ, ਕੋਈ ਮਾੜਾ ਨਹੀਂ ਗਾ।
ਜੀ ਬਿਲਕੁਲ, ਅਸੀਂ ਵੇਖ ਰਹੇ ਹਾਂ ਮੱਖੀਆਂ ਮੱਛਰਾਂ ਨੂੰ ਇੱਥੇ ਹਵਾ ਹੈ, ਇੱਥੇ ਪਾਣੀ ਹੈ, ਇੱਥੇ ਇਹ ਸਪਰੇਅ ਜਿਹੜੀ ਹੈ, ਧੂੰਆਂ ਜਿਹੜਾ ਹੈ ਉਹ ਵੀ ਦਿੱਤਾ ਜਾ ਰਿਹਾ ਹੈਗਾ। ਸੋ ਸਾਰੀ ਹੀ ਇਹ ਖੇਤੀ ਜਿਹੜੀ ਹੈ ਗਈਆਂ ਦੀ, ਇਹ ਡੇਅਰੀ ਫਾਰਮਿੰਗ ਜਿਹੜਾ ਹੈ ਉਹ ਪੂਰੀ ਤਰ੍ਹਾਂ ਵਿਗਿਆਨਿਕ ਤਰੀਕੇ ਨਾਲ ਲਖਵਿੰਦਰ ਸਿੰਘ ਜੀ ਕਰ ਰਹੇ ਨੇ। ਲਖਵਿੰਦਰ ਸਿੰਘ ਜੀ, ਤੁਸੀਂ ਬੜੀ ਬਿਹਤਰੀਨ ਜਾਣਕਾਰੀ ਦਿੱਤੀ ਤੇ ਇੱਥੇ ਤੁਹਾਡੇ ਫਾਰਮ ਦੇ ਉੱਤੇ ਆ ਕੇ ਸਾਨੂੰ ਦੇਖ ਕੇ, ਤੁਹਾਡੇ ਤੋਂ ਜਾਣਕਾਰੀ ਹਾਸਲ ਕਰਕੇ, ਸੁਣ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅਸੀਂ ਤੁਹਾਡਾ ਨੰਬਰ ਜਿਹੜਾ ਹੈ ਉਹ ਇੱਥੇ ਵੀਡੀਓ ਥੱਲੇ ਚੱਲਦਾ ਕਰਾਂਗੇ। ਹੋਰ ਕਿਸਾਨ ਵੀਰ ਵੀ ਜੇਕਰ ਲਖਵਿੰਦਰ ਸਿੰਘ ਜੀ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਹੈ, ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੈ, ਪੁੱਛਗਿੱਛ ਇਨਕੁਆਇਰੀ ਕਰਨਾ ਚਾਹੁੰਦੇ ਆ, ਉਹ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ। ਲਖਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਧੰਨਵਾਦ ਜੀ ਫਾਰਮ ਤੇ ਆਉਣ ਤੇ।